ਅੱਜ ਜਿਹੜੀ ਭਾਰਤੀ ਜਨਤਾ ਪਾਰਟੀ 'ਚ ਜਿਹੜੇ ਅਹੁਦੇ ਵੀ ਦਿੱਤੇ ਗਏ ਆ ਤੇ ਜੁਆਇਨਿੰਗਾਂ ਵੀ ਲਗਾਤਾਰ ਤੁਸੀਂ ਕਰਵਾ ਰਹੇ ਹੋ।
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਐਸਸੀ ਮੋਰਚਾ, ਉਹਦੀ ਨਵ ਨਿਯੁਕਤ ਟੀਮ ਜਿਹੜੀ ਅੱਜ ਘੋਸ਼ਿਤ ਕੀਤੀ ਹੈ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਐਮਪੀ ਸਾਹਿਬ ਤੇ ਉਹਨਾਂ ਦੇ ਨਾਲ ਸਾਡੇ ਦਿਲਾਂ ਦੀ ਜਾਨ ਰਜਨੀਸ਼ ਧੀਮਾਨ ਜੀ, ਲੁਧਿਆਣਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਬਹੁਤ ਹੀ ਵੱਡੀ ਮੀਟਿੰਗ ਹੋਈ ਹੈ ਤੇ ਬਹੁਤ ਵਿਸ਼ਾਲ ਮੀਟਿੰਗ ਹੋਈ ਹੈ। ਤੇ ਇਹਦੇ ਵਿੱਚ ਪ੍ਰਣ ਕੀਤਾ ਜਿੰਨਾ ਵੀ ਦਲਿਤ ਸਮਾਜ ਆ, ਪੈਂਤੀ ਪਰਸੈਂਟ ਪੰਜਾਬ 'ਚ ਸਾਡੀ ਆਬਾਦੀ ਹੈ ਤੇ ਲੁਧਿਆਣੇ ਵਿੱਚ ਵੀ ਸਾਡਾ ਪੰਜ ਛੇ ਲੱਖ ਦੇ ਕਰੀਬ ਦਲਿਤਾਂ ਦੀ ਆਬਾਦੀ ਹੈ, ਤੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਇਸ ਵਾਰ ਰਵਨੀਤ ਬਿੱਟੂ ਜੀ ਨੂੰ ਐਮਪੀ ਬਣਾ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜਾਂਗੇ, ਕਿਉਂਕਿ ਜਿਹੜੇ ਪੰਜਾਬ ਦੇ ਰੁਕੇ ਹੋਏ ਕੰਮ ਆ, ਜਿਹੜੇ ਹਮੇਸ਼ਾ ਹੀ ਇੱਥੇ ਓਪੋਜੀਸ਼ਨ ਸੈਂਟਰ ਦੇ ਹੋਣ ਕਰਕੇ, ਸੈਂਟਰ 'ਚ ਸਰਕਾਰ ਬੀਜੇਪੀ ਦੀ ਹੁੰਦੀ ਹੈ ਤੇ ਇੱਥੇ ਓਪੋਜੀਸ਼ਨ ਦੀ ਹੁੰਦੀ ਹੈ, ਤੇ ਇੱਥੇ ਦੇ ਜਿਹੜੀ ਲੀਡਰਸ਼ਿਪ ਦੇ ਕੰਮ ਨਹੀਂ ਹੁੰਦੇ, ਤੇ ਪੰਜਾਬ ਦਾ ਵਿਕਾਸ ਕਰਨ ਵਾਸਤੇ ਸਾਨੂੰ ਇੱਥੋਂ ਐਮਪੀ ਸਾਹਿਬ ਨੂੰ, ਬਿੱਟੂ ਜੀ ਨੂੰ ਜਿਤਾ ਕੇ ਭੇਜਣਾ ਹੀ ਪੈਣਾ, ਤਾਂ ਹੀ ਸਾਡੇ ਲੋਕਾਂ ਦਾ ਤੇ ਸਾਡੇ ਪੰਜਾਬ ਦਾ ਜਿਹੜਾ ਭਵਿੱਖ ਹੈ, ਇੱਕ ਉਜਵਲ ਭਵਿੱਖ ਬਣ ਸਕਦਾ।
ਜੀ, ਕਈ ਵਾਰੀ ਸਮਾਜ ਦੇ ਵਿੱਚ ਧੀਆਂ ਦੇ ਨਾਲ ਹੋਇਆ ਥਾਣੇ।
ਜੀ, ਸਮਾਜਿਕ ਤੌਰ ਤੇ ਤਾਂ ਅਸੀਂ ਆਪਣੇ ਸਮਾਜ ਦੇ ਨਾਲ ਖੜੇ ਹਾਂ, ਤਾਂ ਹੀ ਸਮਾਜ ਦੇ ਵਿੱਚੋਂ ਲੱਭ ਕੇ ਸਾਨੂੰ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਇਹ ਮੌਕਾ ਦਿੱਤਾ। ਤੇ ਜਦ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਉਦੋਂ ਵੀ ਸਮਾਜ ਲਈ ਕੰਮ ਕਰਦਾ ਸੀ, ਤੇ ਹੁਣ ਤਾਂ ਮੈਨੂੰ ਬਹੁਤ ਵੱਡੀ ਤਾਕਤ ਦੇ ਦਿੱਤੀ ਗਈ ਹੈ ਭਾਰਤੀ ਜਨਤਾ ਪਾਰਟੀ ਨੇ, ਤੇ ਮੈਂ ਆਪਣੇ ਲੋਕਾਂ ਦੀ ਲੜਾਈ ਇਦਾਂ ਹੀ ਲੜਦਾ ਰਹੂੰਗਾ। ਤੇ ਜਿੱਥੇ ਵੀ ਹੱਕ ਦੀ ਲੜਾਈ ਹੋਊਗੀ ਕਿਤੇ ਹੱਕ ਹਲਾਲ ਦੀ ਸਾਡੇ ਸਮਾਜ ਦੀ, ਉੱਥੇ ਅਸੀਂ ਪਹਿਲ ਦੇ ਆਧਾਰ ਤੇ ਖੜਾਂਗੇ।
ਬਿੱਟੂ ਜੀ ਚੋਣ ਕਿੰਨੀ ਕੁ ਲੀਡ ਤੱਕ ਲੈ ਕੇ ਜਾਓਗੇ?
ਦੇਖੋ ਜੀ, ਮੇਰਾ ਅਨੁਮਾਨ ਹੈ ਘੱਟੋ ਘੱਟ ਢਾਈ ਤੋਂ ਤਿੰਨ ਲੱਖ ਦੀ ਲੀਡ ਬਿੱਟੂ ਜੀ ਦੀ ਹੋਊਗੀ, ਕਿਉਂਕਿ ਬਿੱਟੂ ਜੀ ਇੱਕ ਸ਼ਹੀਦ ਪਰਿਵਾਰ ਤੋਂ ਆਉਂਦੇ ਆ, ਸਰਦਾਰ ਬੇਅੰਤ ਸਿੰਘ ਜੀ ਦੇ ਉਹ ਪੋਤੇ ਆ, ਤੇ ਉਹ ਪੰਜਾਬ ਦੇ ਖਾਸ ਕਰਕੇ ਲੁਧਿਆਣੇ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਉਹ ਕੋਈ ਬਹਿਰੂਪੀਆ ਕੈਂਡੀਡੇਟ ਬਣ ਕੇ ਨਹੀਂ ਆਏ। ਜਿਵੇਂ ਤੁਸੀਂ ਦੇਖਿਆ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਦੋਂ ਸਿੱਖਾਂ ਦੇ ਵਿੱਚ ਜਾਂਦੇ ਆ ਤੇ ਉਹ ਪੱਗ ਬੰਨ੍ਹ ਦਿੰਦੇ ਆ, ਮੁਸਲਮਾਨਾਂ 'ਚ ਜਾਂਦੇ ਆ ਤਾਂ ਗੋਲ ਟੋਪੀ ਪਾ ਲੈਂਦੇ ਆ, ਹਿੰਦੂਆਂ 'ਚ ਜਾਂਦੇ ਆ ਤਾਂ ਟਿੱਕਾ ਲਾ ਲੈਂਦੇ ਆ। ਇਹ ਧਰਮ ਦੀ ਰਾਜਨੀਤੀ ਤੇ ਧਰਮ ਦੀ ਓਛੀ ਰਾਜਨੀਤੀ ਬਿੱਟੂ ਜੀ ਨਹੀਂ ਕਰਦੇ। ਉਹ ਜੋ ਉਹਨਾਂ ਦਾ ਅਕਸ ਬਾਹਰ ਹੈ, ਉਹੀ ਉਹ ਦਿਲੋਂ ਨੇ ਅੰਦਰੋਂ ਹੈ, ਤੇ ਉਹ ਪੰਜਾਬ ਦੀ ਭਲਾਈ ਵਾਸਤੇ, ਲੁਧਿਆਣੇ ਦੀ ਭਲਾਈ ਵਾਸਤੇ ਅੱਜ ਵਕਤ ਦੀ ਨਜ਼ਾਕਤ ਕਹਿੰਦੀ ਹੈ ਵੀ ਸਾਨੂੰ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਜਿਤਾ ਕੇ ਇੱਥੋਂ ਭੇਜਣਾ ਪੈਣਾ। ਤੇ ਅਸੀਂ ਚਾਹੁੰਦੇ ਹਾਂ ਵੀ ਪੂਰਾ ਸਮਾਜ, ਪੂਰਾ ਲੁਧਿਆਣਾ ਬਿੱਟੂ ਜੀ ਨੂੰ ਵੋਟ ਪਾ ਕੇ one sided one third majority ਨਾਲ ਬਿੱਟੂ ਜੀ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜੇ, ਤੇ ਉਹ ਆਉਣ ਵਾਲੇ ਸਮੇਂ 'ਚ ਭਾਰਤ ਸਰਕਾਰ 'ਚ ਮੰਤਰੀ ਬਣਨ ਤੇ ਪੰਜਾਬ ਦਾ ਜਿਹੜਾ ਜਿਹੜਾ ਭਵਿੱਖ ਨੂੰ ਉਜਵਲ ਕਰ ਸਕਣ।
ਆਮ ਆਦਮੀ ਪਾਰਟੀ ਇੱਕ ਮਿੰਟ ਲਾਈ ਤਾਂ ਜੀ, ਅੱਜ ਜਿਹੜੀਆਂ ਨੌਜਵਾਨਾਂ ਨੇ, ਯੂਥ ਨੇ ਕਾਫੀ ਜੁਆਇਨਿੰਗਾਂ ਦਿੱਤੀਆਂ ਭਾਰਤੀ ਜਨਤਾ ਪਾਰਟੀ ਨੂੰ, ਕਿਵੇਂ ਦੇਖਦੇ ਹੋ ਯੂਥ ਨੂੰ?
ਦੇਖੋ, ਇਹ ਤਾਂ ਹੁਣ ਨਾ ਇੱਕ ਦੌਰ ਜਿਹਾ ਹੀ ਚੱਲ ਗਿਆ, ਸਾਨੂੰ ਵੀ ਆਦਤ ਪੈ ਗਈ ਆ ਔਰ ਵੀ ਇਹ ਪਤਾ ਲੱਗਦਾ ਵੀ ਰੋਜ਼ ਜਿਹੜਾ ਬੰਦਾ ਵੀ ਆ, ਉਹ ਹਰ ਇੱਕ ਦਾ ਰੁਖ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵੱਲ ਨੂੰ ਆ।
ਇਹ ਤੋਂ ਪਤਾ ਚੱਲਦਾ ਕਿ ਕਿੰਨਾ ਕੁ ਲੋਕਾਂ ਦਾ ਇੱਕ ਅਸਰ ਰਸੂਖ, ਅੱਜ ਕਿੰਨਾ ਕੁ ਮੋਦੀ ਜੀ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ, ਇਹਨਾਂ ਗੱਲਾਂ ਤੋਂ ਹੀ ਪਤਾ ਲੱਗਦਾ। ਰੋਜ਼ ਭਰਵੀਆਂ ਮੀਟਿੰਗਾਂ ਇਲਾਕਿਆਂ ਦੇ ਵਿੱਚ, ਹੁਣ ਵੀ ਅਸੀਂ ਜਾ ਰਹੇ ਹਾਂ, ਅਲੱਗ-ਅਲੱਗ ਏਰੀਆ 'ਚ ਮੀਟਿੰਗਾਂ ਨੇ ਔਰ ਦਫ਼ਤਰ 'ਚ ਵੀ ਸਾਡੀਆਂ ਸਵੇਰ ਦੀਆਂ ਤਿੰਨ ਚਾਰ ਮੀਟਿੰਗਾਂ ਹੋਈਆਂ, ਅਲੱਗ-ਅਲੱਗ ਇਲਾਕਿਆਂ 'ਚ ਹੋਈਆਂ, ਇਹ ਲਗਾਤਾਰ ਜਾਰੀ ਨੇ।
ਮਹਿਲਾ ਕਿੰਨੀਆਂ ਕੁ ਜੁਆਇਨ ਹੋ ਚੁੱਕੀਆਂ ਹੁਣ ਤੱਕ?
ਸਾਡੇ ਕੋਲ ਤਾਂ ਦੇਖੋ ਮਹਿਲਾਵਾਂ ਦਾ ਤਾਂ ਬਹੁਤ ਭਰਮਾਰ ਆ ਔਰ ਇਸ ਵਾਰੀ ਕਮ ਸੇ ਕਮ ਜਿਹੜੀਆਂ ਹੁਣ ਤੱਕ ਨੇ ਸਾਡੇ ਕੋਲ ਦੋ ਤਿੰਨ ਸੌ ਤਾਂ ਐਸੀਆਂ ਅੱਛੀਆਂ ਜਿਹੜੀਆਂ ਕੋਈ ਐਨ ਜੀ ਓਜ਼ ਨਾਲ ਰਿਲੇਟਡ ਨੇ ਜਾਂ ਕਿਸੇ ਅਦਰ ਪਾਰਟੀ ਨਾਲ ਰਿਲੇਟਡ ਨੇ, ਐਸੀਆਂ ਮਹਿਲਾਵਾਂ ਨੇ ਜੁਆਇਨ ਕੀਤਾ। ਜਿਹੜੀਆਂ ਥੱਲੇ ਮੋਦੀ ਜੀ ਦੇ ਨਾਲ ਵੈਸੇ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਨਾਲ ਸਹਿਮਤ ਨੇ, ਐਸੀਆਂ ਤਾਂ ਸਾਡੀਆਂ ਭੈਣਾਂ ਦੀਆਂ ਸਤਿਕਾਰਯੋਗ ਮਾਤਾਵਾਂ ਦੀ ਗਿਣਤੀ ਕੋਈ ਨਹੀਂ।
ਕੀ ਮੈਸੇਜ ਆ ਫਿਰ ਆਉਣ ਵਾਲੀਆਂ ਜਿਹੜੀਆਂ ਚੋਣਾਂ ਦੇ ਵਾਸਤੇ? ਵਾਰਡਾਂ ਦੇ ਵਿੱਚ, ਹਲਕਿਆਂ 'ਚ ਲਗਾਤਾਰ ਜਾ ਰਹੇ ਹੋ।
ਮੈਸੇਜ ਤਾਂ ਇਹੀ ਹੈ ਵੀ ਹੁਣ ਤਾਂ ਦੌਰ ਫਤਿਹ ਦਾ ਚੱਲਿਆ, ਜਿੱਤ ਯਕੀਨੀ ਬਣਾ ਲਈਏ, ਮੰਜ਼ਿਲ ਦੂਰ ਨਹੀਂ ਹੈ ਸਾਥੀ, ਰਲ ਮਿਲ ਕਦਮ ਵਧਾ ਲਈਏ।
ਜਨਤਾ ਪਾਰਟੀ ਦਾ ਜਿਹੜਾ ਰੁਖ ਚੱਲ ਰਿਹਾ।
ਅੱਜ ਦੇਖੋ, ਸਾਡੀ ਪੰਜਾਬ ਬੀਜੇਪੀ ਐਸਸੀ ਮੋਰਚਾ ਦੀ ਇੱਕ ਵਿਸ਼ੇਸ਼ ਮੀਟਿੰਗ ਸੀਗੀ। ਉਹਦੇ ਵਿੱਚ ਮੈਂ ਸਮਝਦਾ ਵੀ ਵੱਡੀ ਗਿਣਤੀ ਵਿੱਚ ਮੇਰੇ ਵੀਰ ਭਰਾ ਪਹੁੰਚੇ ਨੇ ਤੇ ਜਿਨ੍ਹਾਂ ਨੇ ਪਾਰਟੀ ਨੂੰ ਜੁਆਇਨ ਕੀਤਾ ਵਾ। ਸੋ ਰਵਨੀਤ ਬਿੱਟੂ ਜੀ ਦੀ ਜਿਹੜੀਆਂ ਗੱਲਾਂ ਸੁਣ ਕੇ ਜਿਹੜੇ ਨੌਜਵਾਨ ਨੇ ਸਾਡੇ ਸਾਰੇ ਭਰਾ ਪ੍ਰਭਾਵਿਤ ਹੋ ਕੇ ਅੱਜ ਮਨ ਬਣਾ ਲਿਆ ਵੀ ਜਿਹੜਾ ਆਪਾਂ ਲੋਕ ਸਭਾ ਦਾ ਐਮਪੀ ਆ ਲੁਧਿਆਣੇ ਦਾ, ਰਵਨੀਤ ਸਿੰਘ ਬਿੱਟੂ ਜੀ ਨੂੰ ਬਣਾਉਣਾ ਵਾ ਤੇ ਲੁਧਿਆਣੇ ਦੀ ਡਿਵੈਲਪਮੈਂਟ ਆ ਜਿਹੜੀ ਉਹ ਮੈਂ ਸਮਝਦਾ ਵਾ ਕਿ ਜਿਹੜੀ ਹੋਰ ਵਧੀਆ ਤਰੀਕੇ ਨਾਲ ਹੋ ਸਕਦੀ ਆ। ਇਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਬੁਲਾਈ ਗਈ ਸੀ ਤਾਂ ਕਿ ਨੌਜਵਾਨ ਚਾਹੁੰਦੇ ਸੀਗੇ ਵੀ ਬਿੱਟੂ ਜੀ ਨੂੰ ਰੂਬਰੂ ਮਿਲਣਾ, ਜਿਹੜੀਆਂ ਆਪਣੀਆਂ ਹੋ ਸੀਗੀਆਂ ਸਮੱਸਿਆ ਵੀ ਤਾਂ ਕਿ ਉਹਨਾਂ ਦਾ ਜਿਹੜਾ ਹੱਲ ਕਰਾ ਸਕੀਏ। ਇਸ ਕਰਕੇ ਅੱਜ ਜਿਹੜੀ ਐਸਸੀ ਮੋਰਚਾ ਪੰਜਾਬ ਦੀ ਮੀਟਿੰਗ ਰੱਖੀ ਗਈ ਸੀ।
ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਬਿੱਟੂ ਜੀ ਤੇ ਕਾਫੀ ਵਾਰ ਸਵਾਲ ਚੱਕਦੀ ਆ ਵੀ ਜਦੋਂ ਰਵਨੀਤ ਬਿੱਟੂ ਜੀ ਨੂੰ ਲੁਧਿਆਣਾ ਜੀ ਨੇ ਦਸ ਸਾਲ ਦਿੱਤੇ ਆ, ਪਰ ਰਵਨੀਤ ਬਿੱਟੂ ਜੀ ਕਹਿੰਦੇ ਵਾਰਡ ਦੇ ਵਿੱਚ ਬਹੁਤ ਘੱਟ ਵਿਚਰੇ ਆ।
ਦੇਖੋ, ਇਹ ਕੋਈ ਗੱਲ ਨਹੀਂ, ਜਿਹੜੀ ਵਿਰੋਧੀ ਪਾਰਟੀਆਂ ਹੁੰਦੀਆਂ ਉਹਨਾਂ ਨੇ ਇੱਕ ਦੂਜੇ ਦੇ ਜਿਹੜੇ ਇਲਜ਼ਾਮ ਆ ਉਹ ਲਗਾਉਣੇ ਹੁੰਦੇ ਆ। ਉਹ ਆਪ ਤਾਂ ਦੋ ਸਾਲਾਂ ਤੋਂ ਘਰੋਂ ਨਿਕਲੇ ਨਹੀਂ ਆ। ਤੁਸੀਂ ਮੈਨੂੰ ਦੱਸੋ ਜੇ ਇੱਕ ਵੀ ਐਮ ਐਲ ਏ ਨੇ ਕੋਈ ਲੁਧਿਆਣੇ ਦੇ ਵਿੱਚ ਕੋਈ ਵੱਡੇ ਪੱਧਰ 'ਤੇ ਕੰਮ ਕਰਾਇਆ ਹੋਵੇ। ਸੋ ਇਹ ਬੇਬੁਨਿਆਦ ਜਿਹੜੇ ਉਹਨਾਂ ਦੇ ਬਿਆਨ ਨੇ, ਇਹ ਅਸੀਂ ਇਹਨੂੰ ਬਿਲਕੁਲ ਨਖੇਦਦੇ ਹਾਂ। ਇਸ ਕਰਕੇ ਉਹਨਾਂ ਨੂੰ ਪਤਾ ਵਾ ਜਿਹੜੇ ਰਵਨੀਤ ਬਿੱਟੂ ਜੀ ਨੇ ਉਹ ਵੱਡੀ ਮਾਤਰਾ ਦੇ ਵਿੱਚ ਜਿਹੜਾ ਲੁਧਿਆਣੇ ਤੋਂ ਐਮਪੀ ਬਣਨ ਜਾ ਰਹੇ ਨੇ।
ਨਸ਼ਿਆਂ ਤੋਂ ਰਹਿਤ ਰਹਿ ਕੇ ਨੌਜਵਾਨਾਂ ਨੂੰ, ਯੂਥ ਨੂੰ ਪਾਰਟੀ ਨਾਲ ਜੋੜਨ ਲਈ ਕੀ ਕਹਿਣਾ ਚਾਹੁੰਦੇ?
ਜੀ ਦੇਖੋ, ਤੁਸੀਂ ਅੱਜ ਦੇਖਿਆ ਹੀ ਆ, ਅੱਜ ਦੀ ਮੀਟਿੰਗ ਦੇ ਵਿੱਚ ਹੀ ਨੌਜਵਾਨ ਨੇ ਜਿਹੜੇ ਉਹ ਵੱਡੀ ਗਿਣਤੀ ਵਿੱਚ ਜੁੜੇ ਨੇ। ਮੈਂ ਸਮਝਦਾ ਕਿ ਜਦੋਂ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਆ ਉਹ ਤੀਸਰੀ ਵਾਰੀ ਰਿਪੀਟ ਹੋ ਗਈ, ਚਾਰ ਸੌ ਤੋਂ ਪਾਰ ਹੋ ਗਈ, ਸੋ ਜਿਹੜਾ ਪੰਜਾਬ ਆ ਉਹ ਵੀ ਵੱਡੇ ਪੱਧਰ 'ਤੇ ਜਿਹੜਾ ਵਾ ਉਹ ਤਰੱਕੀ ਕਰੂਗਾ। ਸੋ ਜਿਹੜੇ ਨੌਜਵਾਨ ਨੇ ਨਸ਼ਿਆਂ ਦੇ ਵਿੱਚ ਕਿਉਂ ਪੈਂਦੇ ਨੇ? ਜਦੋਂ ਉਹਨਾਂ ਕੋਲ ਰੁਜ਼ਗਾਰ ਹੀ ਹੈ ਨਹੀਂ, ਘਰੇ ਰਹਿਣਾ, ਵਿਹਲੇ ਬੈਠਣਾ, ਬੰਦੇ ਦਾ ਜਿਹੜਾ ਦਿਮਾਗ ਉਹ ਕਿਤੇ ਨਾ ਕਿਤੇ ਚੱਲਦਾ ਰਹਿੰਦਾ, ਉਹ ਇਸ ਕਰਕੇ ਜਿਹੜੇ ਮਾੜੇ ਕੰਮਾਂ ਵੱਲ ਧਿਆਨ ਦਿੰਦੇ ਨੇ। ਜਦੋਂ ਸਾਡੀ ਸਰਕਾਰ ਆ ਜਿਹੜੀ ਪੰਜਾਬ ਦੇ ਵਿੱਚ ਬਣ ਗਈ, ਕੋਈ ਨੌਜਵਾਨ ਆ ਜਿਹੜਾ ਉਹ ਨਸ਼ਾ ਨਹੀਂ ਕਰੂਗਾ, ਹਰੇਕ ਨੂੰ ਜਿਹੜਾ ਰੁਜ਼ਗਾਰ ਆ ਉਹ ਦਿੱਤਾ ਜਾਊਗਾ।
ਪੂਰੀ ਦਫ਼ਤਰ ਦੇ ਵਿੱਚ ਐਸਸੀ ਮੋਰਚੇ ਦੀ ਅੱਜ ਟੀਮ ਦੀ ਘੋਸ਼ਣਾ ਹੋਈ ਆ, ਜਿਸ 'ਚ ਮੈਂ ਸਾਰੇ ਹੀ ਆਪਣੇ ਜਿੰਨੇ ਵੀ ਸਾਡੇ ਪਦਾਧਿਕਾਰੀ ਜਿਨ੍ਹਾਂ ਨੂੰ ਅਹੁਦੇ ਮਿਲੇ ਆ, ਜ਼ਿੰਮੇਵਾਰੀ ਮਿਲੀ ਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਆ। ਸਾਡੇ ਭਰਾ ਰਾਜਵੀਰ ਜੀ, ਇਹਨਾਂ ਨੂੰ ਵਾਈਸ ਪ੍ਰਧਾਨ ਲਾਇਆ ਗਿਆ ਆ। ਹੋਰ ਵੀ ਸਾਡੇ ਭਰਾ ਆ, ਅਦਿੱਤਿਆ ਆ, ਐਡੀ ਆ, ਕਾਕੂ ਭਾਜੀ ਆ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਉਸ ਪਾਰਟੀ ਦੇ ਵਿੱਚੋਂ ਜਿਹੜੀ ਦੇਸ਼ ਦੇ ਕਲਿਆਣ ਲਈ, ਗਰੀਬ ਕਲਿਆਣ, ਹਰ ਵਰਗ ਦਾ ਸੋਚਦੀ ਆ, ਉਹਨਾਂ ਵਿੱਚ ਤੁਹਾਨੂੰ ਅੱਜ ਜ਼ਿੰਮੇਵਾਰੀ ਮਿਲੀ ਆ ਅਤੇ ਅਸੀਂ ਉਮੀਦ ਕਰਦੇ ਹਾਂ ਵੀ ਆਪਾਂ ਸਾਰੇ ਮਿਲ ਜੁਲ ਕੇ ਆਪਾਂ ਪਾਰਟੀ ਲਈ ਕੰਮ ਕਰਾਂਗੇ ਅਤੇ ਮੋਦੀ ਜਿਹੜਾ ਨਾਅਰਾ ਆ ਅਬ ਕੀ ਬਾਰ ਚਾਰ ਸੌ ਪਾਰ, ਉਹਦੇ ਵਿੱਚ ਇੱਕ ਲੁਧਿਆਣੇ ਦੀ ਸੀਟ ਵੀ ਅਸੀਂ ਜਿੱਤ ਕੇ ਮੋਦੀ ਝੋਲੀ ਪਾਵਾਂਗੇ।
ਐਸਸੀ ਭਾਈਚਾਰੇ ਨੂੰ
ਭਾਰਤੀ ਜਨਤਾ ਪਾਰਟੀ ਆ ਜਿਹਨੇ ਐਸਸੀ ਭਾਈਚਾਰੇ ਤੋਂ ਪਹਿਲਾ ਰਾਸ਼ਟਰਪਤੀ ਲਾਇਆ, ਰਾਮਨਾਥ ਕੋਵਿੰਦ ਜੀ। ਸਾਡੀ ਪਾਰਟੀ ਦੇ ਵਿੱਚ ਸਭ ਬਰਾਬਰ ਆ ਜੀ, ਅਸੀਂ ਸਾਰੇ ਇੱਕ ਹੀ ਆ ਜੀ। ਇਹ ਤਾਂ ਜਾਤਾਂ ਪਾਤਾਂ ਉਹੀ ਚੱਲਦੀਆਂ ਜੀ, ਲੇਕਿਨ ਅਸੀਂ ਸਾਰੇ ਭਰਾ ਜੀ, ਸਾਰੇ ਪਾਰਟੀ ਦੇ ਇੱਕ ਕਾਰਜਕਰਤਾ ਸਿਪਾਹੀ ਆ। ਤੁਸੀਂ ਦੇਖੋ ਸਾਡੇ ਜਿਹੜੀ ਪਾ ਕੇਂਦਰ ਦੀ ਸਰਕਾਰ, ਉਹਦੇ ਵਿੱਚ ਕਿੰਨੇ ਐਸਸੀ ਭਾਈਚਾਰੇ ਦੇ ਵਿੱਚੋਂ ਮਿਨਿਸਟਰ ਨੇ, ਮੰਤਰੀ ਨੇ। ਸਾਡੇ ਜਿਹੜੇ ਹੁਣ ਦੇ ਰਾਸ਼ਟਰਪਤੀ ਆ, ਉਹ ਵੀ ਇੱਕ ਮਤਲਬ ਉਹ ਵੀ ਐਸਸੀ ਭਾਈਚਾਰੇ ਤੋਂ ਹੀ ਆਉਂਦੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਭਾਰਤੀ ਜਨਤਾ ਪਾਰਟੀ 'ਚ ਨਹੀਂ ਇਹ ਚੱਲਦਾ ਜੀ, ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ ਜੀ।
ਰਵਨੀਤ ਬਿੱਟੂ ਜੀ ਲਗਾਤਾਰ ਮੈਦਾਨ 'ਚ ਆ, ਦੂਜੀਆਂ ਪਾਰਟੀਆਂ ਵੀ ਹੈਗੀਆਂ ਆਪਣੀਆਂ ਅਲੱਗ-ਅਲੱਗ ਕੈਂਡੀਡੇਟ ਕਰ ਰਹੀਆਂ, ਪਰ ਬਿੱਟੂ ਜੀ ਤੇ ਕਈ ਵਾਰ ਸਵਾਲ ਉਠਾਉਂਦੇ, ਕਹਿੰਦੇ ਬਿੱਟੂ ਜੀ ਸਾਢੇ ਤਿੰਨ ਚਾਰ ਸਾਲ ਪਹਿਲਾਂ ਵਾਰਡਾਂ ਦੇ ਵਿੱਚ, ਹਲਕਿਆਂ ਦੇ ਵਿੱਚ ਆਏ ਨਹੀਂ ਤੇ ਫੋਨ ਨਹੀਂ ਚੱਕੇ ਕਹਿੰਦੇ ਲੋਕਾਂ ਦੇ, ਹੁਣ ਕਹਿੰਦੇ ਮੈਦਾਨ 'ਚ।
ਦੇਖੋ, ਇਹ ਕਾਂਗਰਸ ਇੱਕ ਹਵਾ ਉਡਾ ਰਹੀ ਹੈ ਜੀ।
ਹੂੰ
ਦਸ ਸਾਲ ਫਿਰ ਕਿਉਂ ਜਿੱਤੇ ਜੀ? ਦਸ ਸਾਲ ਇਹ ਕਦੋਂ ਕਿੱਥੇ ਸੀਗੇ? ਉਦੋਂ ਕਿਉਂ ਨਹੀਂ ਬੋਲੇ ਆ ਕੇ? ਹੁਣ ਇਹਨਾਂ ਨੂੰ ਯਾਦ ਆ ਗਿਆ ਸਾਰਾ ਕੁਛ। ਇਹ ਇੱਕ ਮਤਲਬ ਤੁਸੀਂ ਲਾ ਲਓ ਪੋਲੀਟੀਕਲ ਸਟੰਟ ਆ ਜੀ, ਫੋਨ ਨਹੀਂ ਚੱਕਣਾ, ਜੇ ਨਹੀਂ ਚੱਕਣਾ। ਇਹ ਇੱਕ ਕੋਈ ਐਸੀ ਗੱਲ ਨਹੀਂ। ਤੁਸੀਂ ਬਿੱਟੂ ਜੀ ਦਾ ਦੇਖ ਸਕਦੇ ਪਿਆਰ ਕਿੰਨਾ ਸਾਰਿਆਂ ਨਾਲ, ਮਿਲਣਾ ਜੁਲਣਾ ਕਿੰਨਾ ਵਧੀਆ ਆ। ਅਤੇ ਤੁਸੀਂ ਦੇਖ ਲਓ ਸਾਡੇ ਲੁਧਿਆਣੇ ਵਾਲਿਆਂ ਨੇ, ਸਾਡੇ ਸਾਰੇ ਲੋਕਾਂ ਨੇ ਉਹਨਾਂ ਨੂੰ ਮਤਲਬ ਹੱਥਾਂ 'ਤੇ ਚੱਕਿਆ ਹੋਇਆ ਵੀ।
ਅੱਜ ਕਿੰਨੇ ਕੁ ਜਣੇ ਜੁਆਇਨ ਹੋਏ ਆ ਤੇ ਨਿਯੁਕਤੀ ਪੱਤਰ ਵੀ ਦਿੱਤੇ ਗਏ ਆ?
ਤੁਸੀਂ ਦੇਖੋ ਜੁਆਇਨਿੰਗ ਤਾਂ ਚੱਲੀ ਜਾ ਰਹੀ ਆ, ਹੁਣ ਦੁਬਾਰਾ ਫੇਰ ਜੁਆਇਨਿੰਗ ਹੋ ਰਹੀ ਆ।
ਹਾਂਜੀ, ਅੱਛਾ, ਲਗਾਤਾਰ ਹੀ
ਜੁਆਇਨਿੰਗ ਚੱਲੀ, ਲਗਾਤਾਰ ਜੁਆਇਨਿੰਗ ਚੱਲਦੀ ਆ। ਇਹ ਤਾਂ ਤੁਸੀਂ ਰੁਕ ਜਾਓ, ਇਹ ਸਾਰਾ ਲੁਧਿਆਣਾ ਹੀ ਆਇਆ ਨਾ ਭਾਰਤੀ ਜਨਤਾ ਪਾਰਟੀ 'ਚ।
ਅਬ ਕੀ ਵਾਰ ਫਿਰ
ਅਬ ਕੀ ਬਾਰ ਚਾਰ ਸੌ ਪਾਰ, ਨਰਿੰਦਰ ਮੋਦੀ ਜਿੰਦਾਬਾਦ।
ਅੱਜ ਵੀ
ਦੇਖੋ ਜੀ, ਅੱਜ ਬੀਜੇਪੀ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕੀਤਾ ਆ ਅਤੇ ਮੈਂ ਤਨ ਮਨ ਨਾਲ ਦੇ ਨਾਲ ਇਹਦਾ ਜੋ ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਆ ਅਤੇ ਮੈਂ ਆਪਣੇ ਇਲਾਕੇ ਦੇ ਵਿੱਚ ਸਭ ਤੋਂ ਵਧੀਆ ਕੰਮ ਕਰਕੇ ਅਤੇ ਬੀਜੇਪੀ ਨੂੰ ਬਹੁਤ ਵਧੀਆ ਮੁਕਾਮ 'ਤੇ ਲੈ ਕੇ ਜਾਣਾ ਜਾਊਂਗਾ।
ਪਹਿਲੇ ਵੀ ਕਾਫੀ ਮੁੱਦੇ ਤੁਸੀਂ ਆਪਣੇ ਵਾਰਡ ਦੇ ਵਿੱਚੋਂ ਚੱਕੇ ਹੋ, ਚਾਹੇ ਸੜਕਾਂ ਨੂੰ ਲੈ ਕੇ ਸੀ, ਧਰਮਸ਼ਾਲਾ ਨੂੰ ਲੈ ਕੇ ਸੀ, ਤੇ ਫਿਰ ਸਮੇਂ ਸਿਰ ਹੁੰਦੇ ਰਹੇ ਆ।
ਦੇਖੋ ਜੀ, ਸਮੇਂ ਸਮੇਂ ਦੀਆਂ ਸਰਕਾਰਾਂ ਆਉਂਦੀਆਂ ਆ, ਘਪਲਾ ਕਰੀ ਜਾਂਦੀਆਂ ਆ, ਪਰ ਮੈਨੂੰ ਬੀਜੇਪੀ 'ਚ ਵਧੀਆ ਲੱਗਾ ਵੀ ਜੋ ਕੰਮ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਅਤੇ ਤੁਹਾਨੂੰ ਪਤਾ ਹੀ ਆ, ਕਾਂਗਰਸ ਹੋਵੇ ਭਾਵੇਂ ਆਮ ਆਦਮੀ ਪਾਰਟੀ ਹੋਵੇ, ਧਰਮਸ਼ਾਲਾ ਦਾ ਮੁੱਦਾ ਹੋਵੇ ਜਾਂ ਰੋਡ ਦਾ ਮੁੱਦਾ ਹੋਵੇ, ਵੀ ਜਦੋਂ ਕੋਈ ਬੋਲਦਾ ਆ ਉਦੋਂ ਹੀ ਕੁੰਡਾ ਖੋਲ੍ਹਦੇ ਆ। ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜੋ ਕੰਮ ਕਰ ਰਹੇ ਆ, ਜਿੱਦਾਂ ਆਮ ਛੋਟੇ ਵਰਗ ਆ, ਉਹਨਾਂ ਨੂੰ ਲੋਨ ਦੇ ਰਹੇ ਆ, ਘਰ ਘਰ ਸਿਲੰਡਰ ਦੇ ਰਹੇ ਆ, ਠੀਕ ਆ ਜੀ। ਹੋਰ ਕਾਫੀ ਯੋਜਨਾ ਆ ਵੀ ਜਿਹਦਾ ਸਾਨੂੰ ਲਾਭ ਮਿਲਦਾ ਪਿਆ। ਆਯੁਸ਼ਮਾਨ ਕਾਰਡ ਪੰਜ ਪੰਜ ਲੱਖ ਰੁਪਏ ਦਾ ਜਿਹੜਾ ਕਾਰਡ ਚੱਲਦਾ ਪਿਆ, ਉਹਦੇ ਉੱਤੇ ਕਾਫੀ ਲੋਕਾਂ ਨੂੰ ਮਦਦ ਮਿਲਦੀ ਪਈ ਆ। ਅਤੇ ਸਾਡਾ ਵੀ ਫਰਜ਼ ਬਣਦਾ, ਜੋ ਸਰਕਾਰ ਇੱਦਾਂ ਦੀ ਸਾਡੇ ਗਰੀਬ ਲੋਕਾਂ ਲਈ ਸੋਚਦੀ ਆ, ਅਤੇ ਸਾਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਜਦੋਂ ਅਸੀਂ ਸਰਕਾਰ ਦੇ ਵਧੀਆ ਕੰਮ ਨੂੰ ਸਲਾਹਾਂਗੇ ਤਾਂ ਉਹ ਹੋਰ ਵੱਧ ਕੇ ਵਧੀਆ ਕੰਮ ਕਰੂਗੀ।
ਕੋਈ ਕੀ ਲੱਗਦਾ ਕਿ ਅਹ, ਜਿਹੜੀਆਂ ਬਾਕੀ ਪਾਰਟੀਆਂ ਬੁਖਲਾਈਆਂ ਹੋਈਆਂ ਨਜ਼ਰ ਆ ਰਹੀਆਂ, ਕਿਉਂਕਿ ਬੀਜੇਪੀ 'ਚ ਲਗਾਤਾਰ ਜਿਹੜੇ ਮੈਂਬਰ ਵੱਧਦੇ ਜਾ ਰਹੇ?
ਦੇਖੋ ਜੀ, ਉਹ ਕਹਿੰਦੇ ਹੁੰਦੇ ਨੇ ਜੋ ਕੰਮ ਵਧੀਆ ਕਰਦਾ ਆ ਅਤੇ ਲੋਕ ਉਹਦੇ ਵੱਲ ਨੂੰ ਜਾਂਦੇ ਆ। ਕਹਿੰਦੇ ਜਿੱਦਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਬਦਲਾਅ ਦਾ ਦੌਰ ਆ, ਅਤੇ ਹੁਣ ਉਹਨਾਂ ਨੇ ਸਾਰਾ ਕੁਝ ਕਰਕੇ ਦੇਖ ਲਿਆ। ਉਹ ਕਹਿੰਦੇ ਸਾਰੀਆਂ ਪਾਰਟੀਆਂ ਦੇਖ ਲਈਆਂ, ਜੋ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਉਹ ਕਰਕੇ ਦਿਖਾਉਂਦਾ ਆ, ਅਤੇ ਉਹ ਕਿਉਂ ਨਾ ਅਸੀਂ ਇਹ ਮੌਕਾ ਦਈਏ। ਸੱਤਰ ਸਾਲ ਤੋਂ ਕਾਂਗਰਸ ਜਿੱਤਦੀ ਆ ਰਹੀ ਆ ਲੁਧਿਆਣੇ ਤੋਂ, ਐਤਕੀ ਬਿੱਟੂ ਜੀ ਨੂੰ ਮੌਕਾ ਦੇ ਕੇ ਬੀਜੇਪੀ ਦਾ ਫੁੱਲ ਖੜਾ ਕੇ ਦੇਖੋ, ਸਾਰਿਆਂ ਨੇ ਦੇਖਿਆ ਹੀ ਆ, ਪੰਜ ਸਾਲ ਬਿੱਟੂ ਜੀ ਨੂੰ ਵੀ ਦੇਣੇ ਚਾਹੀਦੇ ਆ ਕਿ ਜੋ ਕਹਿੰਦੇ ਆ ਉਹ ਕਰਕੇ ਦਿਖਾਉਣਾ ਚਾਹੀਦਾ। ਕਿਉਂਕਿ ਸਾਡੇ ਲੁਧਿਆਣੇ ਦੇ ਵਿੱਚ ਹੋਟ ਏਮਸ ਹੋਸਪਿਟਲ ਦੀ ਬੜੀ ਲੋੜ ਆ, ਹੋਰ ਕਾਫੀ ਚੀਜ਼ਾਂ ਦੀ ਬੜੀ ਲੋੜ ਆ, ਕਿਉਂਕਿ ਇੱਕ ਬੜੇ ਐਮ ਐਲ ਏ ਆਉਂਦੇ ਆ, ਤੁਸੀਂ ਦੇਖਿਆ ਸੀ ਜਿੱਦਾਂ ਬੁੱਢੇ ਨਾਲੇ ਦਾ ਪੁਲ ਦੇ ਉੱਤੇ ਜਾ ਜਾ ਕੇ ਫੋਟੋਆਂ ਖਿਚਾਈਆਂ, ਅਤੇ ਆਹ ਲਓ ਜੀ ਦੇਖੋ ਬੁੱਢੇ ਨਾਲੇ ਦਾ ਪੁਲ ਢਾਹ ਕੇ ਅਗਲੇ ਆਪਣੇ ਘਰੇ ਬੈਠੇ ਆ, ਕੋਈ ਆਇਆ ਉੱਧਰ ਦੇਖਣ? ਅਤੇ ਉਹ ਪੁਲ ਨਹੀਂ ਬਣਨਾ, ਅਤੇ ਜਦੋਂ ਬਿੱਟੂ ਜੀ ਆਉਣਗੇ ਜਿੱਤ ਕੇ ਉਹ ਪੁਲ ਬਣੂਗਾ, ਅਤੇ ਨਹੀਂ ਤਾਂ ਉੱਦਾਂ ਪੁਲ ਨਹੀਂ ਬਣਨਾ।
ਐਜੂਕੇਸ਼ਨ ਦੇ ਮੁੱਦੇ ਤੇ ਕੀ ਗੱਲ ਕਰਨਾ ਚਾਹੁੰਦੇ, ਪੜ੍ਹਾਈ ਦੇ ਮੁੱਦੇ ਤੇ ਸਮਾਜ ਨੂੰ, ਨੌਜਵਾਨ ਪੀੜ੍ਹੀ ਨੂੰ?
ਹਾਂਜੀ, ਦੇਖੋ ਜੀ, ਐਜੂਕੇਸ਼ਨ ਦਾ ਜੋ ਮੁੱਦਾ ਆ, ਉਹ ਸਰਕਾਰਾਂ ਦੇ ਜਿਹੜੀਆਂ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹੀ ਪਏ ਹਾਂ ਵੀ ਜੋ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ, ਸਰਕਾਰਾਂ ਰਲੀਆਂ ਮਿਲੀਆਂ, ਉਹ ਜਦੋਂ ਆਈ ਸੀ ਸਰਕਾਰ ਕਹਿੰਦੀ ਸੀ ਵੀ ਅਸੀਂ ਸਾਰਿਆਂ ਨੂੰ ਫ੍ਰੀ ਐਜੂਕੇਸ਼ਨ, ਫ੍ਰੀ ਮੈਡੀਕਲ ਦੇਵਾਂਗੇ, ਅਤੇ ਪਰ ਇੱਦਾਂ ਦਾ ਕੋਈ ਵੀ ਉਹਨਾਂ ਨੇ ਜਿੰਨੀਆਂ ਗੱਲਾਂ ਕਹੀਆਂ ਸਭ ਜੁਮਲੇ ਕੀਤੇ ਆ ਉਹਨਾਂ ਨੇ।
ਤੁਹਾਡੇ ਵਾਰਡ 'ਚ ਵੀ ਮੁਹੱਲਾ ਕਲੀਨਿਕ ਖੁੱਲ੍ਹਿਆ ਸੀ, ਉਦਘਾਟਨ ਹੋਇਆ ਸੀ।
ਮੁਹੱਲਾ ਕਲੀਨਿਕ ਖੁੱਲ੍ਹਿਆ ਜੀ, ਉੱਥੇ ਜਾ ਕੇ ਦੇਖੋ ਮੁਹੱਲੇ ਕਲੀਨਿਕ ਦੀ ਹਾਲ ਕੀ ਆ। ਉਹ ਇੱਦਾਂ ਜਾਓ ਜਦੋਂ ਦਸ ਰੁਪਏ ਦੀ ਪੁੜੀ ਨਹੀਂ ਦਿੰਦੇ ਹੁੰਦੇ ਦਵਾਈ ਦੀ, ਉੱਦਾਂ ਦਿੰਦੇ ਪਏ ਆ। ਜੇ ਤੁਸੀਂ ਕਹੋ ਜੀ ਸਾਨੂੰ ਬੁਖਾਰ ਇੰਨੇ ਦਿਨਾਂ ਤੋਂ ਚੱਲਦਾ ਚੜ੍ਹਦਾ ਪਿਆ, ਵੀ ਜੇ ਡਾਕਟਰ ਸਾਹਿਬ ਕਹਿੰਦੇ ਆ ਵੀ ਟੈਸਟ ਕਰਾਓ, ਉਹ ਕਹਿੰਦੇ ਸਾਡੇ ਕੋਲ ਇਹ ਸੁਵਿਧਾ ਹੀ ਉਪਲਬਧ ਹੈ ਨਹੀਂ। ਇੱਕ ਕਮਰੇ ਦੇ ਵਿੱਚ ਇੱਕ ਡਾਕਟਰ, ਮਰੀਜ਼ ਕਿੰਨੇ ਕੁ ਬਹਿ ਕੇ ਕਿੰਨੇ ਕੁ ਟੈਸਟ ਕਰ ਲੈਣਗੇ? ਉਹ ਤਾਂ ਸਾਰਾ ਜੁਮਲਾ ਆ ਜੀ। ਜੇ ਸਰਕਾਰ ਚਾਹੁੰਦੀ ਇੱਕ ਡਿਸਪੈਂਸਰੀ ਬਣਾਉਂਦੀ, ਉਹਦੇ ਵਿੱਚ ਪੰਜ ਸੱਤ ਡਾਕਟਰ ਹੁੰਦੇ ਹਰੇਕ ਤਰ੍ਹਾਂ ਦਾ। ਹੁਣ ਉੱਥੇ ਇੱਕ ਡਾਕਟਰ ਬੈਠਾ ਆ, ਉਹੀ ਹੱਡੀਆਂ ਦਾ ਆ, ਉਹੀ ਸਿਰ ਦਾ ਆ, ਉਹੀ ਦਿਮਾਗ ਦਾ ਆ, ਉਹੀ ਬੁਖਾਰ ਦਾ ਆ। ਤੁਸੀਂ ਇਹ ਮੰਨ ਸਕਦੇ ਹੋ ਵੀ ਇੱਕ ਡਾਕਟਰ ਸਾਰੀਆਂ ਹੀ ਦਵਾਈਆਂ ਦੇ ਦੂਗਾ? ਮੁਹੱਲਾ ਕਲੀਨਿਕ ਖੁੱਲ੍ਹਿਆ, ਕੋਈ ਐਕਸਰੇ ਦੀ ਸੁਵਿਧਾ, ਕੋਈ ਹੋਰ ਚੀਜ਼ ਦੀ ਸੁਵਿਧਾ ਹੈਗੀ ਉੱਥੇ? ਕੋਈ ਸੁਵਿਧਾ ਨਹੀਂ। ਇਹ ਸਭ ਜੁਮਲਾ ਆ। ਮੈਂ ਪਿੱਛੇ ਵੀ ਬੱਗਾ ਜੀ ਨੂੰ ਵੀ ਕਿਹਾ ਸੀਗਾ ਵੀ ਸਾਡੇ ਹਲਕੇ ਦੇ ਵਿੱਚ ਸੁਵਿਧਾ ਸੈਂਟਰ ਹੈ ਨਹੀਂ, ਪਟਵਾਰਖਾਨਾ ਹੈ ਨਹੀਂ, ਪਰ ਉਹ ਚੀਜ਼ਾਂ ਜੋ ਸਾਡੇ ਹਲਕੇ ਨੂੰ ਚਾਹੀਦੀਆਂ ਉੱਤਰੀ ਨੂੰ ਅੱਜ ਤੱਕ ਮਿਲੀਆਂ ਨਹੀਂ, ਨਾ ਇਹ ਦੇਣੀਆਂ ਜਦ ਤੱਕ ਭਾਜਪਾ ਦੀ ਸਰਕਾਰ ਆ ਕੇ ਇਹ ਚੀਜ਼ਾਂ ਨਹੀਂ ਬਣਾਉਂਦੀ ਅਤੇ ਨਹੀਂ ਬਣਨੀਆਂ।
ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਟਾਈਮ ਟੂ ਟਾਈਮ ਸਾਡੇ ਆਵਾਜ਼ ਜਨਤਾ ਤੱਕ ਪਹੁੰਚਾਉਂਦੇ ਨੇ। ਅੱਜ ਅਸੀਂ ਬੀਜੇਪੀ ਆਫਿਸ ਆਏ ਹਾਂ ਦੁੱਗਰੀ। ਅੱਜ ਦੁਬਾਰਾ ਤੋਂ ਬੀਜੇਪੀ ਐਸਸੀ ਮੋਰਚਾ ਦੀ ਟੀਮ ਅਨਾਉਂਸ ਹੋਈ ਹੈ। ਮੈਨੂੰ ਫਿਰ ਦੁਬਾਰਾ ਤੋਂ ਉਪ ਅਧਿਅਕਸ਼ ਜ਼ਿਲ੍ਹਾ ਐਸਸੀ ਮੋਰਚਾ ਦੀ ਜ਼ਿੰਮੇਵਾਰੀ ਮਿਲੀ ਹੈ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜ਼ਿਲ੍ਹਾ ਪ੍ਰਧਾਨ ਰਿਸ਼ੀ ਮਾਨ ਜੀ ਦਾ, ਜ਼ਿਲ੍ਹਾ ਯੁਵਾ ਮੋਰਚਾ ਪ੍ਰਧਾਨ ਅਜੇ ਬਤਰਾ ਜੀ ਦਾ ਅਤੇ ਸਮੁੱਚੀ ਜ਼ਿਲ੍ਹਾ ਟੀਮ ਦਾ ਅਤੇ ਅਜੇਪਾਲ ਸਾਵਰ ਜੀ, ਐਸਸੀ ਮੋਰਚਾ ਜ਼ਿਲ੍ਹਾ ਪ੍ਰਧਾਨ ਜੀ ਦਾ।
ਚੋਣਾਂ ਦਾ ਮੁੱਦਾ ਕਾਫੀ ਭੜਕਿਆ ਹੋਇਆ, ਸਾਰੀਆਂ ਪਾਰਟੀਆਂ ਆਪਣੇ ਆਪਣੇ ਕੈਂਡੀਡੇਟ ਮੈਦਾਨ 'ਚ ਉਤਾਰ ਚੁੱਕੀਆਂ ਤੇ ਰਣਜੀਤ ਬਿੱਟੂ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਕਿਵੇਂ ਦੇਖਦੇ ਤੇ ਕੀ ਮੈਸੇਜ?
ਅਸੀਂ ਲੁਧਿਆਣੇ ਜਨਤਾ ਮੂਹਰੇ ਇਹੀ ਬੇਨਤੀ ਲਾਉਂਦੇ ਹਾਂ ਕਿ ਤੀਸਰੀ ਵਾਰ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣ ਲਈ ਰਵੀਨਾਥ ਰਵਨੀਤ ਬਿੱਟੂ ਜੀ ਨੂੰ ਵੋਟਾਂ ਪਾ ਕੇ ਸੰਸਦ 'ਚ ਭੇਜੀਏ ਅਤੇ ਇਸ ਵਾਰ ਅਸੀਂ ਲੁਧਿਆਣਾ ਵੀ ਆਪਣੇ ਵੱਲੋਂ ਨਰਿੰਦਰ ਮੋਦੀ ਜੀ ਦਾ ਪ੍ਰਧਾਨ ਮੰਤਰੀ ਬਣਾਉਣ 'ਤੇ ਯੋਗਦਾਨ ਪਾਈਏ। ਧੰਨਵਾਦ।